ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਦੇਰ ਸ਼ਾਮ ਦੋ ਗੱਡੀਆਂ ਦੀ ਆਹਮੋ ਸਾਹਮਣੇ ਤੋਂ ਜ਼ਬਰਦਸਤ ਟੱਕਰ ਹੋਣ ਦਾ ਸਮਾਚਾਰ ਮਿਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਪਿੰਡ ਖਾਟੀ ਨਜ਼ਦੀਕ ਦੋ ਕਾਰਾਂ ਦੀ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਦੋ ਦੀ ਮੌਤ ਹੋ ਗਈ ਅਤੇ ਤਿੰਨ ਬੱਚਿਆਂ ਸਮੇਤ ਦਸ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਸਾਰ ਥਾਣਾ ਸਦਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਬਿੰਦਰਪਾਲ ਨੇ ਦੱਸਿਆ ਕਿ ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇੱਕੋ ਪਰਿਵਾਰ ਦੇ ਤਿੰਨ ਬੱਚਿਆਂ ਸਮੇਤ ਸੱਤ ਮੈਂਬਰ ਫਗਵਾੜਾ ਤੋਂ ਆਪਣੇ ਪਿੰਡ ਜਗਜੀਤਪੁਰ ਜਾ ਰਹੇ ਸਨ ਤਾਂ ਹੁਸ਼ਿਆਰਪੁਰ ਤੋਂ ਆ ਰਹੀ ਇੱਕ ਕਾਰ, ਜਿਸ ਵਿੱਚ ਪਿੰਡ ਸਲਾਰਪੁਰ ਦੇ ਰਹਿਣ ਵਾਲੇ ਇੱਕੋ ਪਰਿਵਾਰ ਦੇ ਛੇ ਮੈਂਬਰ ਫਗਵਾੜਾ ਵੱਲ ਆ ਰਹੇ ਸਨ, ਜਿਨ੍ਹਾਂ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ। ਇਸ ਹਾਦਸੇ ਵਿੱਚ ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਮੁਖਤਿਆਰ ਸਿੰਘ ਪੁੱਤਰ ਭਾਗ ਸਿੰਘ ਉਮਰ ਕਰੀਬ ਅੱਸੀ ਸਾਲ ਅਤੇ ਉਸ ਦੀ ਪਤਨੀ ਧਰਮ ਕੌਰ ਦੀ ਮੌਤ ਹੋ ਗਈ, ਜਦਕਿ ਇਨ੍ਹਾਂ ਦਾ ਲੜਕਾ ਸੁਖਵਿੰਦਰ ਸਿੰਘ ਅਤੇ ਉਸ ਦੀ ਪਤਨੀ ਅਤੇ ਤਿੰਨ ਬੱਚੇ ਗੰਭੀਰ ਜ਼ਖਮੀ ਹੋ ਗਏ। ਦੂਸਰੀ ਕਾਰ 'ਚ ਸਵਾਰ ਮੋਹਨ ਲਾਲ ਪੁੱਤਰ ਜਗਤ ਰਾਮ, ਬਿੰਦਰ ਲੋਈ ਪੁੱਤਰ ਮੋਹਨ ਲਾਲ, ਮਮਤਾ ਰਾਣੀ ਪਤਨੀ ਮੋਹਨ ਲਾਲ ਅਤੇ ਵਰਖਾ ਪੁੱਤਰੀ ਮੋਹਨ ਲਾਲ ਵਾਸੀ ਪਿੰਡ ਸਲਾਰਪੁਰ ਵੀ ਗੰਭੀਰ ਜ਼ਖਮੀ ਹੋ ਗਏ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਸਾਰੇ ਹੀ ਜ਼ਖਮੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਇਸ ਮਾਮਲੇ ਸੰਬੰਧੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਮ ਸ਼ਿਵ ਕੁਮਾਰ ਆ ਭਾਜੀ।
ਕੀ ਨਾਮ ਆਪਣਾ?
ਇੱਦਾਂ ਕੋਈ ਗੱਲ ਨਹੀਂ।
ਹਾਂਜੀ ਸ਼ੇਖ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ?
ਚੱਕਰ ਇਹ ਭਾਜੀ, ਜਿੱਦਾਂ ਇੱਕ ਗੱਡੀ ਆ ਰਹੀ ਸੀ ਪਾਂਸਟੇ ਤੋਂ ਜਾ ਰਹੀ ਸਲਾਰਪੁਰ, ਦੂਜੀ ਜਾ ਰਹੀ ਸੀ ਜਗਜੀਤਪੁਰ ਨੂੰ ਫਗਵਾੜੇ ਤੋਂ।
ਹਾਂਜੀ। ਹਾਂਜੀ ਹਾਂਜੀ।
ਬਸ ਇਹਨਾਂ ਦਾ ਆਪਸੀ ਭਿੰਡਤ ਹੋਈ ਹੈ, ਮੈਂ ਦੇਖਿਆ ਜ਼ਰੂਰ ਨਹੀਂ ਹੈਗਾ, ਪਰ ਇਹ ਆ ਕਿ ਜਿੱਦਾਂ ਇੱਕ ਗੱਡੀ ਦਾ ਅੰਦਰ ਪਈ ਸੀ ਸੜਕ ਦੇ ਅੰਦਰ ਆਪਣੇ ਸੜਕ ਤੋਂ ਸਾਈਡ ਦੇ ਅੰਦਰ।
ਹਾਂ। ਕਿੰਨੇ ਵਿਅਕਤੀ ਘਾ ਕਿੰਨੇ ਵਿਅਕਤੀ ਘਾਇਲ ਹੋਏ ਇਹਦੇ ਵਿੱਚ?
ਇਹਦੇ 'ਚ ਦੋ ਤਾਂ ਡੈਥ ਹੋ ਗਈ, ਦੋ ਦੀ ਤਾਂ।
ਅੱਛਾ ਜੀ, ਕਿੱਧਰੋਂ ਕਿੱਧਰ ਜਾ ਰਹੇ ਸੀਗੇ ਜਿਹੜੇ?
ਇੱਕ ਬੰਦੇ ਜਾ ਰਹੇ ਸੀਗੇ ਸਲਾਰਪੁਰ ਨੂੰ ਪਾਂਸਟੇ ਤੋਂ, ਜਿਹੜੀ ਜਿਹੜੀ ਰੋਡ 'ਤੇ ਖੜ੍ਹੀ ਸੀ ਗੱਡੀ।
ਅੱਛਾ ਜੀ। ਹਾਂਜੀ, ਇਹ
ਜਿਹੜੀ ਦੂਜੀ ਗੱਡੀ ਸੀਗੀ ਉਹ ਜਾ ਰਹੀ ਸੀ ਅ, ਫਗਵਾੜੇ ਤੋਂ ਪਾ- ਆਪਣੇ ਜਗਜੀਤਪੁਰ ਨੂੰ।
ਜਗਜੀਤਪੁਰ, ਹਾਂਜੀ, ਆਹਮਣੇ ਸਾਹਮਣੇ ਹੋਈ ਆ।
ਆਹਮਣੇ ਸਾਹਮਣੇ ਹੋਈ ਹੈ, ਇੱਕ ਨਾਲ ਟੱਕਰ ਹੋ ਗਈ ਜਿੱਦਾਂ ਅੰਦਰ ਨੂੰ ਵੜ ਗਈ ਖੇਤਾਂ ਦੇ ਅੰਦਰ।
ਹਾਂ, ਬੱਚੇ ਵਿੱਚ ਬੱਚੇ ਵੀ ਸੀਗੇ ਜੀ?
ਬੱਚੇ ਵੀ ਸੀਗੇ, ਬੱਚੇ ਵੀ ਇੰਜਰਡ ਵਾ, ਉਹਦਾ ਬਚਾਅ ਹੋ ਗਿਆ ਉਹਨਾਂ ਬੱਚਿਆਂ ਦਾ।
ਹਾਂਜੀ।
ਬਾਕੀ ਜਿਹੜੇ ਦੋ ਮੇਨ ਸੀਗੇ, ਇੱਕ ਲੇਡੀਜ਼ ਸੀ ਇੱਕ ਜੈਂਟਸ, ਦੋਨੇ ਬਜ਼ੁਰਗ ਸੀ ਉਹਦਾ, ਉਹ ਡੈਥ ਹੋ ਗਈ ਉਹਨਾਂ ਦੀ।
ਲੇਡੀਜ਼ ਦੋਨਾਂ ਦੀ ਡੈਥ ਹੋਈ? ਹਾਂਜੀ। ਦਵਿੰਦਰ, ਕਿੱਥੇ ਦੇ ਰਹਿਣ ਵਾਲੇ ਆ?
ਸਲਾਰਪੁਰ।
ਤੇ ਐਕਸੀਡੈਂਟ ਕਿੱਦਾਂ ਹੋਇਆ ਸਾਰਾ ਇਹ?
ਭਾਜੀ, ਅਸੀਂ ਆਪਣੀ ਸਾਈਡ ਤੇ ਆਉਂਦੇ ਸੀ, ਗੱਡੀ ਘੁੰਮੀ ਸਾਡੇ ਵਿੱਚ ਲੱਗੀ।
ਹਾਂਜੀ।
ਤੇ ਗੱਡੀ ਕਿੱਥੋਂ ਆ ਰਹੀ ਸੀ?
ਗੱਡੀ ਆਊਟ ਸਾਈਡ ਤੋਂ ਆ ਰਹੀ ਸੀ।
ਹਾਂਜੀ।
ਓਵਰਟੇਕ ਕਰਨ ਲੱਗਾ ਸੀ ਬੰਦਾ ਸਾਨੂੰ।
ਹਾਂਜੀ, ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਤੋਂ ਆ ਰਹੇ ਸੀ।
ਮੱਥਾ ਟੇਕ ਕੇ ਆ ਰਹੇ ਸੀ? ਹਾਂ, ਉੱਦਾਂ ਆ ਰਹੇ ਸੀ ਰਿਸ਼ਤੇਦਾਰਾਂ ਨੂੰ ਮਿਲ ਕੇ?
ਹਾਂਜੀ ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ ਤੁਹਾਡੀ ਗੱਡੀ 'ਚ?
ਨੀਤਾ।
ਹਾਂ, ਕਿੱਥੋਂ ਕਿੱਥੇ ਆ ਰਹੇ ਸੀ?
ਅਸੀਂ ਸਲਾਰਪੁਰ ਤੋਂ ਗਏ ਸੀਗੇ ਇੱਧਰ ਭਾਮ ਵੱਲਾ, ਉੱਧਰੋਂ ਆ ਰਹੇ ਸੀਗੇ।
ਕਾਹਦੇ ਨਾਲ ਹੋਇਆ ਤੁਹਾਡਾ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਸਵਾਰੀਆਂ ਸੀ ਆਪਣੀਆਂ?
ਅਸੀਂ ਚਾਰ ਜਣੇ, ਦੋ ਜਣੇ ਅੱਗੇ ਸੀ, ਚਾਰ ਜਣੇ ਪਿੱਛੇ ਸੀਗੇ।
ਹਾਂਜੀ, ਤੇ ਕਾਹਦੇ ਨਾਲ ਹੋਇਆ ਜੀ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀ, ਗੱਡੀ 'ਚ ਗੱਡੀ ਵੱਜੀ।
ਗੱਡੀ ਗੱਡੀ ਵੱਜੀ। ਤੁਸੀਂ ਕਿਹੜੀ ਜਗ੍ਹਾ ਰਹਿੰਦੇ ਆ?
ਅਸੀਂ ਸਲਾਰਪੁਰ।
ਸਲਾਰਪੁਰ।
ਉਹ ਗੱਡੀ ਜਿਹੜੀ ਮੂਹਰੇ ਆ ਰਹੀ ਸੀ, ਉਹ ਗੱਡੀ ਤੇਜ਼ ਆ ਰਹੀ ਸੀਗੀ।
ਮਿੰਦਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ।
ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਥਾਣਾ ਸਦਰ ਫਗਵਾੜੇ ਤੋਂ ਏਐਸਆਈ ਬਿੰਦਰ ਕੁਮਾਰ ਜੀ। ਅੱਛਾ, ਇੱਕ ਸਾਨੂੰ ਸੂਚਨਾ ਮਿਲੀ ਵੀ ਉੱਥੇ ਅ, ਹੁਸ਼ਿਆਰਪੁਰ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਅ, ਦੋਵਾਂ ਗੱਡੀਆਂ ਦਾ, ਅਤੇ ਅਸੀਂ ਮੌਕੇ 'ਤੇ ਜਾ ਕੇ ਜਿਹੜੀਆਂ ਗੱਡੀਆਂ ਦੇਖੀਆਂ, ਉਹਨਾਂ ਦੀ ਅ, ਜਿਹੜੀ ਆ ਸ- ਅ, ਗੱਡੀਆਂ ਨੂੰ ਆਪਾਂ ਟੋ ਕਰਾਉਣ ਵਾਸਤੇ ਕਹਿ ਕੇ ਆਏ ਹਾਂ ਰਿਕਵਰੀ ਨੂੰ, ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਆਏ ਹਾਂ। ਇੱਥੇ ਆਣ ਕੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਦੋ, ਇੱਕ ਲੇਡੀਜ਼ ਆ ਅਤੇ ਇੱਕ ਜੈਂਟਸ ਵਾ, ਅਤੇ ਜੈਂਟਸ ਜਿਹੜਾ ਮੁਖਤਿਆਰ ਸਿੰਘ ਆ ਅਤੇ ਸਾਨੂੰ ਭਾਗ ਸਿੰਘ, ਅਤੇ ਉਹਨਾਂ ਦੀ ਪਤਨੀ ਆ ਨਾਲ ਧਰਮ ਕੌਰ, ਅ, ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇਹ। ਤਾਂ ਇਹਨਾਂ ਨੂੰ ਬਰੋਡ ਬਰੋਡ ਡੈੱਡ ਦੱਸਿਆ, ਅਤੇ ਬਾਕੀ ਦੇ ਜਿਹੜੇ ਬੱਚੇ ਅ, ਨਾਲ ਉਹਨਾਂ ਦੇ ਬੱਚੇ ਸੀਗੇ, ਫੈਮਿਲੀ ਪੂਰੀ ਪਰਿਵਾਰ ਸੀਗਾ, ਉਹਨਾਂ ਨੂੰ ਉਹ ਜੇਰੇ ਇਲਾਜ ਆ ਇੱਥੇ। ਇੱਕ ਅ, ਇਹ ਪਿੰਡ ਜਗਜੀਤਪੁਰ ਦੇ ਆ ਜੀ, ਅਤੇ ਇੱਕ ਗੱਡੀ ਹੋਰ ਸੀ ਜਿਹੜੀ ਆ, ਉਹਨਾਂ ਦੇ ਵਿੱਚ ਵੀ ਬੱਚੇ ਸੀਗੇ, ਤਾਂ ਕੁਛ ਪੂਰੀ ਫੈਮਿਲੀ ਆ, ਅਤੇ ਉਹ ਹੈਗੇ ਆ ਜੀ ਅ, ਆਪਣੇ ਮੋਹਨ ਮੋਹਨ ਲੈਟਮਨ ਮੋਹਨ ਮੋਹਨ ਲਾਲ ਸਨ ਆਫ ਹੈਗੇ ਆ ਅ, ਜਗਤ ਰਾਮ, ਅਤੇ ਲੇਡੀਜ਼ ਹੈਗੀ ਆ ਬਿੰ ਅ, ਬਿੰਦਰ ਅ, ਬਿੰ ਬਿੰਦਰ ਲਾ ਬਿੰਦਰ ਲੋਈ, ਠੀਕ ਹੈ ਜੀ।
ਸਲਾਰਪੁਰ, ਮੋਹਨ ਲਾਲ ਸਲਾਰ, ਜਗਤ ਰਾਮ ਵਾਸੀ ਨੇ ਮੁੰਡਾ ਬਿੰਦਰ ਲੋਈ, ਸਾਨਾ ਮੋਹਨ ਲਾਲ ਉਹਨਾਂ ਦਾ ਲੜਕਾ ਜੀ, ਤੇ ਬਾਕੀ ਉਹਨਾਂ ਦੀ ਬੇਟੀਆਂ ਦੋ।
ਬਿੰਦਰ ਜੀ, ਜਿਹੜੇ ਜਿਹਨੇ ਡੈਥ ਹੋਈ ਸੀ, ਇਹ ਟੋਟਲ ਕਿੰਨੇ ਜਣੇ ਸੀ ਜੀ ਇਹ?
ਇਹ ਸੱਤ ਜਣੇ ਸੀ।
ਇਹ ਇੱਕ ਗੱਡੀ ਦੇ ਵਿੱਚ ਤਕਰੀਬ ਸੱਤ ਜਣੇ ਬੱਚੇ ਪਾ ਕੇ ਸੀਗੇ।
ਕਿੰਨੇ ਬੱਚੇ ਕਿੰਨੇ ਸੀ ਗੱਡੀ 'ਚ?
ਅ, ਬੱਚੇ ਹੈਗੇ ਆ ਦੋ, ਦੋ ਬੱਚੇ ਆ ਜੀ, ਅਤੇ ਇਹ ਦੋ ਇਹ ਅ, ਮੀਆਂ ਬੀਵੀ ਆ।
ਜਿਹਨਾਂ ਦੀ ਡੈਥ ਹੋਈ ਹੈ ਜੀ, ਇਹਨਾਂ ਦੀ ਫੈਮਿਲੀ ਦੇ ਉਹ?
ਅਤੇ ਹਾਂਜੀ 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 ਇਹਨਾਂ ਅਤੇ ਉਹਨਾਂ ਦੇ ਵਿੱਚ ਛੇ ਜਣੇ ਸੀਗੇ ਉਹਨਾਂ ਦੇ ਵਿੱਚ ਵੀ ਗੱਡੀ ਦੇ ਵਿੱਚ ਜੀ, ਤਾਂ ਉਹ ਬੱਚੇ ਪਾ ਕੇ ਉਹ ਵੀ ਅ, ਛੇ ਜਣੇ ਸੀਗੇ।
ਤੇ ਮੋਲੀ ਫੈਮਿਲੀ ਦੇ ਕਿੰਨੇ ਬੰਦੇ ਆ ਜੀ? ਹੂੰ। ਤੇ ਜਿਹਨੇ ਡੈਥ ਹੋਈ ਉਹਨਾਂ ਦਾ ਜਿਹੜਾ ਮੁੰਡਾ ਮੇਨ ਗੱਡੀ ਜਿਹੜਾ ਚਲਾਉਂਦਾ ਸੀ, ਉਹ ਕੌਣ ਹੈ ਜੀ?
ਉਹ ਹੈਗਾ ਜੀ ਸੁਖਵਿੰਦਰ ਸਿੰਘ, ਇਹਨਾਂ ਦਾ ਲੜਕਾ ਹੈ।
ਅੱਛਾ ਜੀ, ਉਹ ਲੜਕਾ ਆ। ਉਹ ਗੱਡੀ 'ਚ ਦੱਸਿਆ ਇਹਨਾਂ ਨੇ ਵੀ ਐਕਸੀਡੈਂਟ ਹੋਣ ਹੋਣ ਦਾ ਕਾਰਨ?
ਹਾਂ, ਹਾਂਜੀ। ਅ, ਕਾਰਨ ਉਹ ਕਹਿੰਦੇ ਵੀ ਹਜੇ ਤੱਕ ਸਾਨੂੰ ਅ, ਅਸੀਂ ਅ, ਦਵਾਈ ਦੇ ਨਸ਼ੇ ਵਿੱਚ ਆ, ਅਤੇ ਬਾਅਦ ਦੇ ਵਿੱਚ ਜਿਹੜਾ ਜੋ ਵੀ ਹੈਗਾ ਤੇ ਤੁਹਾਨੂੰ ਦੱਸ ਦਾਂਗੇ।
ਇਹ ਮਿੰਦਰੀ, ਇਹ ਸਾਹਮਣੇ ਆ ਵੀ ਕਿ ਕਿੱਧਰੋਂ ਕਿੱਧਰ ਜਾ ਰਹੇ ਸੀ ਇਹ?
ਇਹ ਇੱਧਰੋਂ ਫਗਵਾੜਾ ਸਾਈਡ ਤੋਂ ਪਿੰਡ ਜਗਜੀਤਪੁਰ ਨੂੰ ਜਾ ਰਹੇ ਸੀਗੇ, ਰੋਇਲ ਕਿੰਗ ਤੋਂ ਵਿਆਹ ਤੋਂ ਕਿਤੇ ਸਮਾਗਮ ਤੋਂ ਆਏ ਸੀਗੇ, ਅਤੇ ਦੂਸਰੇ ਜਿਹੜੇ ਹੁਸ਼ਿਆਰਪੁਰ ਤੋਂ ਆਪਣੇ ਪਿੰਡ ਨੂੰ ਜਾ ਰਹੇ ਸੀ, ਉਹ ਆਪਣੇ ਜਾ ਰਹੇ ਸੀਗੇ
ਹੂੰ ਹੂੰ ਠੀਕ ਹੈ ਜੀ। ਉਹ ਕਿਹੜੀ ਪਿੰਡ ਜਾ ਰਹੇ ਸੀ, ਸਾਹਮਣੇ ਆ ਕੁਛ?
ਭਾਮ ਤੋਂ ਸਲਾਰਪੁਰ ਨੂੰ ਜਾ ਰਹੇ।
ਪਿੰਡ ਅ, ਭਾਮ ਤੋਂ ਸਲਾਰਪੁਰ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਆਪਾਂ ਜੀ ਹੁਣ ਅ, ਜੋ ਅ, ਸਵੇਰੇ ਜੋ ਸਾਨੂੰ ਇਹ ਆਪਣੇ ਬਿਆਨ ਕਰ- ਲਿਖਾਉਣਗੇ, ਉਹਦੇ ਮੁਤਾਬਕ ਜੋ ਵੀ ਆ ਕਾਰਵਾਈ ਕਰਕੇ ਆਪਾਂ ਅਮਲ ਵਿੱਚ ਲਿਆਵਾਂਗੇ।
ਟੋਟਲ ਬਿੰਦਰ ਜੀ, ਇਹਦੇ ਵਿੱਚ ਬਾਰਾਂ ਜਾਂ ਤੇਰਾਂ ਜਣੇ ਹੋ ਗਏ ਮੈਨੂੰ ਲੱਗਦਾ ਵੀ ਦੋਨੇ ਫੈਮਲੀਆਂ ਪਾ ਕੇ ਜੀ।
ਹਾਂਜੀ ਹਾਂਜੀ ਹਾਂਜੀ, ਫੈਮਿਲੀ ਪਾਕ ਦੇ ਰਹੇ ਨੇ।
ਬਾਕੀ ਬੱਚੇ ਠੀਕ ਹੈ ਹੁਣ?
ਹਾਂਜੀ, ਬ- ਬੱਚੇ ਠੀਕ ਆ ਜੀ, ਅਤੇ ਬਾਕੀ ਦੇ ਜਿਹੜੇ ਦੋ ਡੈਡ ਦੱਸਿਆ ਜੀ।
Thank you.